ਪਿਆਰਿਓ, ਜੋ ਵੀ ਕਹਾਂਗਾ ਸੱਚ ਕਹਾਂਗਾ ਤੇ ਆਪਣੇ ਤਜਰਬੇ ਤੋਂ ਕਹਾਂਗਾ, ਇਸ ਤੋਂ ਇਲਾਵਾ ਕੁਝ ਨਹੀਂ ਕਹਾਂਗਾ। ਇਹ ਤੁਹਾਡੇ ਨਾਲ ਮੇਰਾ ਜਤਿਨ ਦਾ ਵਾਅਦਾ ਹੈ। ਤੁਸੀਂ ਨਾ ਕਈ ਵਾਰ ਕੀ ਹੁੰਦਾ ਹੈ, ਜਦੋਂ ਕੋਈ notification ਆ ਜਾਂਦੀ ਹੈ, ਜਦੋਂ ਕੋਈ ਐਗਜ਼ਾਮ ਆ ਜਾਂਦਾ ਹੈ ਨਾ, ਆਪਾਂ ਨਾ ਬਹੁਤ ਹੜਬੜਾਹਟ 'ਚ ਆ ਜਾਂਦੇ ਹਾਂ ਕਿ ਯਾਰ ਹੁਣ ਪਤਾ ਨਹੀਂ ਕੀ ਹੋਏਗਾ। ਚਾਹੇ ਤੁਸੀਂ 6 ਮਹੀਨੇ ਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ 1 ਸਾਲ ਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ ਹੁਣੀ ਸ਼ੁਰੂ ਕੀਤੀ ਹੈ, ਐਂਗਜ਼ਾਇਟੀ ਸਾਰਿਆਂ ਨੂੰ ਹੁੰਦੀ ਹੈ। ਸਹੀ ਕਹਿ ਰਿਹਾ ਨਾ? ਦੱਸ ਦਿਓ ਇੱਕ ਵਾਰ ਕਮੈਂਟਸ ਕਿ ਹਾਂਜੀ ਸਰ ਹੁੰਦੀ ਹੈ। ਤੇ ਪਿਆਰਿਓ, ਮੈਂ ਤੁਹਾਡੇ ਨਾਲ ਅੱਜ ਇੱਕ ਉਹ ਚੀਜ਼ ਸਾਂਝਾ ਕਰਨੀ ਚਾਹੁੰਦਾ ਹਾਂ ਜਿਹੜਾ ਕਿ ਮੇਰੇ 4-5 ਸਾਲ ਦਾ ਐਕਸਪੀਰੀਅੰਸ ਟੀਚਿੰਗ ਦਾ ਪਲੱਸ 6-7 ਸਾਲ ਦਾ ਐਕਸਪੀਰੀਅੰਸ ਜਿਹੜਾ ਮੇਰਾ ਐਸਪੀਰੈਂਟ ਰਹਿਣ ਦਾ ਹੈ। ਜਿੰਨੇ ਵੀ ਕਹਿ ਲਓ ਕਿ ਆਪਾਂ ਇਕੱਠੇ ਤਿਆਰੀ ਕਰਦੇ ਹੁੰਦੇ ਸੀ, ਜਿੰਨੇ ਵੀ ਐਸਪੀਰੈਂਟਸ ਦੀ ਗੱਲ ਕਰ ਲਓ ਜਿਹੜੇ ਹੁਣ ਲੱਗ ਚੁੱਕੇ ਨੇ, ਬਹੁਤ ਅੱਛੀ ਅੱਛੀ ਪੋਸਟ ਤੇ ਲੱਗ ਚੁੱਕੇ ਨੇ, ਤੁਹਾਡੇ ਪਿੱਛੇ ਤੁਹਾਨੂੰ ਸ਼ੋਅ ਹੋ ਰਹੇ ਹੋਣਗੇ। ਮੇਰਾ ਪੋਡਕਾਸਟ ਗੁਰਸਿਮਰਨ ਮੈਮ ਨਾਲ, ਜਸ਼ਨ ਬਾਈ ਨਾਲ ਹੈਗਾ। ਮੈਂ ਇਹਨਾਂ ਦਾ ਤਜਰਬਾ ਲੈ ਕੇ ਹੀ ਤੁਹਾਨੂੰ ਕੋਈ ਗੱਲ ਦੱਸਣ ਆਇਆ ਹਾਂ ਕਿ is PCS in first attempt even achievable? Ki Punjab PCS ਨੂੰ ਪਹਿਲੇ ਅਟੈਂਪਟ ਵਿੱਚ ਕੱਢਿਆ ਜਾ ਸਕਦਾ ਹੈ ਜਾਂ ਨਹੀਂ? ਹੁਣ ਤੁਸੀਂ ਕਹੋਗੇ ਕਿ ਸਰ ਤੂੰ ਆਪ ਕੱਢ ਲਿਆ। ਬਹੁਤ ਬੱਚੇ ਨਾ ਕਮੈਂਟ ਸ਼ੁਗਲਬਾਜ਼ੀਆਂ ਜੀ ਕਰਦੇ ਆ, ਉਹ ਤੁਸੀਂ ਆਪ ਕੱਢ ਲਿਆ, ਤੁਸੀਂ ਆਪ ਕੱਢ ਕੇ ਤਾਂ ਦਿਖਾਓ। ਪਿਆਰਿਓ, ਇੱਕ ਗੱਲ ਸਮਝੋ, ਇੱਕ ਕੋਟ ਹੈ, ਬਹੁਤ ਵੱਡੇ ਇੱਕ ਆਇਨਸਟਾਈਨ ਲੈਵਲ ਦਾ ਸਾਇੰਟਿਸਟ ਆ, ਉਹਨੇ ਕਿਹਾ ਸੀ, those who can't teach, ਜਿਹੜੇ ਬੰਦੇ ਸ਼ਾਇਦ ਆਪ ਨਹੀਂ ਕਰ ਪਾਉਂਦੇ ਨਾ, ਉਹ ਵਧੀਆ ਤੁਹਾਨੂੰ ਪੜ੍ਹਾ ਸਕਦੇ ਨੇ, ਉਹ ਵਧੀਆ ਤੁਹਾਨੂੰ ਗਾਈਡ ਕਰ ਸਕਦੇ ਨੇ ਕਿ ਬਈ ਸਾਡੇ ਤੋਂ ਇਹ ਗਲਤੀਆਂ ਹੋ ਗਈ, ਤੁਸੀਂ ਨਾ ਕਰਿਓ। ਮੈਂ ਮੰਨਦਾ ਹਾਂ ਕਿ ਬਈ ਗੁਰਸਿਮਰਨ ਜੀ ਨੇ ਵੀ ਪਹਿਲਾਂ ਅਟੈਂਪਟ ਦਿੱਤੇ ਹੋਏ ਸੀ, ਜਸ਼ਨ ਭਾਜੀ ਨੇ ਪਹਿਲਾਂ ਅਟੈਂਪਟ ਦਿੱਤੇ ਹੋਏ ਸੀ, ਪਰ ਸਭ ਤੋਂ ਇੱਕ ਜਿਹੜੀ ਮੈਂ ਪੋਡਕਾਸਟ ਤੁਹਾਨੂੰ ਚਾਹੁੰਦਾ ਕਿ ਤੁਸੀਂ ਸਪੈਸ਼ਲੀ ਦੇਖੋ, that was Parvez sir the podcast, ਜਿਨ੍ਹਾਂ ਨੇ 4 ਵਾਰ PCS clear ਕੀਤਾ ਹੈ, 4 ਵਾਰ ਇੰਟਰਵਿਊ ਦੇ ਚੁੱਕੇ ਨੇ, ਇੱਕ ਵਾਰ BDO ਲੱਗੇ, ਇੱਕ ਵਾਰ DFSO ਲੱਗੇ, ਹੋਰ ਨੌਕਰੀਆਂ ਵੀ ਮਿਲੀਆਂ, ਛੱਡਤੀਆਂ, ਪਰ ਹੁਣ DFSO currently ਨੇ। ਬਈ ਇਹਨਾਂ ਦਾ ਆਪਣਾ ਐਕਸਪੀਰੀਅੰਸ ਹੈ ਨਾ ਕਿ ਯਾਰ ਮੈਂ ਪਹਿਲੇ ਅਟੈਂਪਟ 'ਚ ਇਹ ਗਲਤੀ ਕੀਤੀ, ਮੈਂ ਦੂਸਰੇ ਅਟੈਂਪਟ 'ਚ ਇਹ ਕੀਤੀ, ਮੇਰਾ ਵੀ ਐਕਸਪੀਰੀਅੰਸ ਹੈ, ਮੈਂ 2018 'ਚ ਇਹ ਗਲਤੀ ਕੀਤੀ, ਮੈਂ 2021 ਦੇ ਪੇਪਰ 'ਚ ਇਹ ਗਲਤੀ ਕੀਤੀ। ਜੇ ਤੁਸੀਂ ਇੰਟਰਸਟਿਡ ਹੋ ਕਿ ਬਈ ਮੈਂ ਕੀ ਗਲਤੀਆਂ ਕੀਤੀਆਂ, ਤੇ ਜੇ ਤੁਸੀਂ ਇੰਟਰਸਟਿਡ ਹੋ ਕਿ ਇਹ ਸਾਰੇ ਟੌਪਰ ਜਿੰਨੇ ਮੈਂ ਤੁਹਾਨੂੰ ਦਿਖਾ ਰਿਹਾ ਹਾਂ, ਇਹ ਅੱਜ ਜੇ ਇਹਨਾਂ ਦੇ ਮਨ 'ਚ ਥੋੜਾ ਜਿਹਾ ਪਛਤਾਵਾ ਹੋਏਗਾ, ਜਿੱਦਾਂ ਪਰਵੇਜ਼ ਸਰ ਦੇ ਮਨ 'ਚ ਥੋੜਾ ਜਿਹਾ ਪਛਤਾਵਾ ਹੋਏਗਾ ਨਾ ਕਿ ਮੈਂ ਹੋਰ ਵਧੀਆ ਕਰ ਲੈਂਦਾ ਤੇ ਮੇਰਾ ਰੈਂਕ ਵਧੀਆ ਆਉਂਦਾ। ਜੇ ਤੁਸੀਂ ਸੁਣਨਾ ਚਾਹੁੰਦੇ ਹੋ ਪਲੀਜ਼ ਕੰਟੀਨਿਊ ਕਰੋ, ਨਹੀਂ ਤੇ ਕੋਈ ਗੱਲ ਨਹੀਂ, ਵਧੀਆ ਚੈਨਲਾਂ ਤੇ ਸਾਡੇ ਤੋਂ ਹੋਰ ਵਧੀਆ ਚੈਨਲ ਤੁਹਾਨੂੰ ਲੱਗ ਰਿਹਾ ਕੋਈ, ਉਸ ਤੋਂ ਗਾਈਡੈਂਸ ਲੈ ਲਓ। ਪਰ ਜਿਹੜੀ ਮੈਂ ਗੱਲ ਕਰਨ ਜਾ ਰਿਹਾ ਆਪਣੇ ਇਕੱਲੇ ਤਜਰਬੇ ਤੋਂ ਨਹੀਂ, ਇਹਨਾਂ ਦੇ ਤਜਰਬੇ ਤੋਂ ਵੀ ਕਰਨ ਜਾ ਰਿਹਾ ਕਿ ਅਸੀਂ ਕੀ ਗਲਤੀਆਂ ਕੀਤੀਆਂ, ਇਹਨਾਂ ਨੇ ਕੀ ਗਲਤੀਆਂ ਕੀਤੀਆਂ, ਜਿਹੜੀ ਮੈਂ ਦਿਲੋਂ ਚਾਹੁੰਦਾ, ਇਹ ਦਿਲੋਂ ਚਾਹੁੰਦੇ ਨੇ ਕਿ ਤੁਸੀਂ ਨਾ ਕਰੋ।
ਜੇ ਸੁਣਨਾ ਚਾਹੁੰਦੇ ਹੋ, ਇੱਕ ਵਾਰ ਥੰਬਸ ਅਪ ਕਰ ਦਿਓ, ਹੈਂਡ ਰੇਸ ਕਰ ਦਿਓ ਕਿ ਸਰ ਸੁਣਨਾ ਚਾਹੁੰਦੇ ਆ ਜੀ। ਠੀਕ ਹੈ, ਆਜੋ ਜੀ। Do's and don'ts. Do's and don'ts ਕੀ ਹੁੰਦੇ ਨੇ? ਕੀ ਕਰਨਾ ਚਾਹੀਦਾ ਹੈ ਤੇ ਕਿਸ ਚੀਜ਼ ਨੂੰ ਅਵੋਇਡ ਕਰਨਾ ਚਾਹੀਦਾ ਹੈ। ਕੁਝ ਇਹੋ ਜਿਹੀਆਂ 4-5 ਚੀਜ਼ਾਂ ਮੈਂ ਤੁਹਾਨੂੰ ਦੱਸ ਕੇ ਜਾਊਂਗਾ ਜਿਹਦੇ ਵਿੱਚ I will tell you ਕਿ ਬਈ ਇਹ ਚੀਜ਼ਾਂ ਤੇ ਮਸਟ ਹੈ ਤਿਆਰੀ ਵਾਸਤੇ, ਇਹ ਚੀਜ਼ਾਂ ਤੇ ਕਰਨੀਆਂ ਹੀ ਕਰਨੀਆਂ। ਉਸ ਤੋਂ ਬਾਅਦ ਇਹ ਚੀਜ਼ ਵੀ ਦੱਸੂੰਗਾ ਕਿ ਕਿਹੜੀਆਂ ਚੀਜ਼ਾਂ ਬਿਲਕੁਲ ਨਹੀਂ ਕਰਨੀਆਂ। ਇਹ ਚੀਜ਼ ਵੀ ਦੱਸ ਕੇ ਜਾਊਂਗਾ ਕਿਹੜੀਆਂ ਚੀਜ਼ਾਂ ਬਿਲਕੁਲ ਨਹੀਂ ਕਰਨੀਆਂ, ਜਿਨ੍ਹਾਂ ਨੂੰ ਜੇ ਉਹ ਸਾਹਮਣੇ ਉਹ ਆ ਰਹੀ ਹੈ ਨਾ, ਜੇ ਸਾਹਮਣੇ ਉਹ ਨਿਕਲ ਰਹੀ ਹੈ ਉਹ ਚੀਜ਼, ਅਵੋਇਡ ਕਰ ਦਿਓ। ਠੀਕ ਹੈ, ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਹੈ। We live in a democratic country, India is a democratic country. ਠੀਕ ਹੈ, ਤੁਹਾਨੂੰ ਲੱਗਦਾ ਹੈ ਵਧੀਆ ਦੇਖੋ, ਨਹੀਂ ਲੱਗਦਾ ਤੁਹਾਡੀ ਇੱਛਾ। ਮੈਂ ਆਪਣਾ ਗਿਆਨ, ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਿਆ। ਅੱਗੇ ਆ ਜਾਓ। ਸਭ ਤੋਂ ਪਹਿਲਾਂ ਪਿਆਰਿਓ ਗੱਲ ਕਰਾਂਗੇ ਡੂਜ਼ ਦੀ, ਜਿਹੜੀਆਂ ਮੈਨੂੰ ਲੱਗਦਾ ਹੈ ਸਭ ਤੋਂ ਮਸਟ ਚੀਜ਼ਾਂ ਨੇ। ਤੇ ਮੈਂ ਇਹ ਅੱਜ ਕੰਟੈਂਟ ਇਦਾਂ ਨਹੀਂ ਤਿਆਰ ਕੀਤਾ, ਮੈਂ ਘੱਟੋ ਘੱਟ ਨਹੀਂ ਪੰਜਾਬ PCS ਦੇ ਟੌਪ 10 ਜਿਹੜੇ 2021 ਦੇ ਰੈਂਕਰਸ ਹੈ ਨਾ, ਉਹਨਾਂ ਨੂੰ ਫੋਨ ਕਰ ਕਰਕੇ, ਉਹਨਾਂ ਨਾਲ ਗੱਲ ਕਰ ਕਰਕੇ ਤਿਆਰ ਕੀਤਾ। ਇਹਦੇ ਵਿੱਚ ਕੁਝ ਵੀ ਚੀਜ਼ ਮੇਰੀ ਆਪਣੀ ਨਹੀਂ ਹੋਏਗੀ, ਇਹਦੇ ਵਿੱਚ ਜਿਹੜਾ ਉਹਨਾਂ ਦਾ ਤਜਰਬਾ ਪਲੱਸ ਜਿਹੜੀ ਥੋੜੀ ਮੈਂ ਉਹਨੂੰ ਰਿਫਾਈਨਮੈਂਟ ਪਾਈ ਹੈ ਉਹ ਹੈ, ਪਰ ਮੇਨ ਆਈਡੀਆ ਉਹਨਾਂ ਦਾ ਹੈ। ਸਭ ਤੋਂ ਪਹਿਲੀ ਗੱਲ ਜਿਹੜੀ ਟੌਪਰ ਰਿਕਮੈਂਡ ਕਰਦੇ ਨੇ, ਸਭ ਤੋਂ ਪਹਿਲੀ ਗੱਲ is aim for the best. ਯਾਨੀ ਕਿ ਤੁਸੀਂ ਕਹੋਗੇ ਸਮਝ ਨਹੀਂ ਆਇਆ ਸਰ, ਕੀ ਗੱਲਾਂ ਕਰੀ ਜਾਂਦੇ ਹੋ। ਉਹ ਕਹਿੰਦੇ ਨੇ ਕਿ ਬਾਈ ਦਿਲ ਛੋਟਾ ਨਾ ਕਰੋ। ਕੋਈ ਬੰਦਾ ਆ ਕੇ ਕਹਿੰਦਾ ਹੈ ਨਾ ਕਿ ਇਹ ਨਹੀਂ ਹੋ ਸਕਦਾ, ਕੋਈ ਬੰਦਾ ਆ ਕੇ ਕਹਿੰਦਾ ਹੈ ਕਿ ਜੀ ਇਹ ਕਿੱਦਾਂ ਕਰ ਲਵਾਂਗੇ, ਨਾ ਸੁਣੋ। ਸਾਰੇ ਟੌਪਰ ਕਹਿੰਦੇ ਨੇ ਨਾ ਕਿ ਇੱਕ ਸ਼ਬਦ ਆਂਦਾ ਪਿਆਰਿਓ ਇੰਗਲਿਸ਼ ਦਾ, regret. That is the worst feeling in this world. ਕਦੀ ਵੀ ਨਾ ਆਈਨੇ 'ਚ ਜਦੋਂ ਦੇਖੋਗੇ, ਸ਼ੀਸ਼ੇ 'ਚ ਜਦੋਂ ਦੇਖੋਗੇ ਨਾ, ਆਪਣੇ ਅੱਖਾਂ ਨਾਲ ਅੱਖਾਂ ਮਿਲਾ ਕੇ ਜੇ ਤੁਸੀਂ ਦੇਖ ਸਕਦੇ ਹੋ, ਆਪਣੇ ਚਿਹਰੇ ਨੂੰ ਅੱਖਾਂ ਨਾਲ ਅੱਖਾਂ ਮਿਲਾ ਕੇ ਦੇਖ ਸਕਦੇ ਹੋ, ਤੇ ਤੁਸੀਂ ਵਧੀਆ ਹੋ। ਕਿਉਂ ਮੈਂ ਗੱਲ ਕਹਿ ਰਿਹਾ? ਕੱਲ ਨੂੰ ਇਹ ਰਿਗਰੈਟ ਨਾ ਲੈ ਜੇ ਕਿ ਬਈ ਅੱਖਾਂ 'ਚ ਅੱਖਾਂ ਆਪਣੀਆਂ 'ਚ ਹੀ ਨਾ ਪਾ ਸਕੋ ਕਿ ਬਈ ਕਾਸ਼ ਮੈਂ ਉਸ ਟਾਈਮ ਮਿਹਨਤ ਕਰ ਲੈਂਦਾ, ਕਿਸੇ ਦੇ ਭਹਿਕਾਵੇ 'ਚ ਨਾ ਆਂਦਾ, ਤੇ ਕਾਸ਼ ਕਿ ਮੇਰਾ ਪ੍ਰੀ ਹੀ ਸ਼ਾਇਦ ਕਲੀਅਰ ਹੋ ਜਾਂਦਾ। ਕਾਸ਼ ਵਾਲੀ ਗੱਲ ਨਹੀਂ ਰੱਖਣੀ। ਜੇ ਕਾਸ਼ ਵਾਲੀ ਗੱਲ ਰੱਖਣੀ ਹੈ ਨਾ, ਫਿਰ you are not made for PCS, let me tell you bluntly. ਜਿੰਨੇ ਵੀ ਟੌਪਰਸ ਨੇ ਨਾ, ਉਹਨਾਂ ਨੇ ਕਦੀ ਆਪਣੇ ਆਪ ਨੂੰ ਵਿਚਾਰਾ ਨਹੀਂ ਕਿਹਾ ਕਿ ਯਾਰ ਮੈਨੂੰ ਤੇ ਨੋਟਸ ਨਹੀਂ ਮਿਲੇ, ਮੈਨੂੰ ਤੇ ਟੈਸਟ ਸੀਰੀਜ਼ ਨਹੀਂ ਮਿਲੀ, ਤਾਂ ਕਰਕੇ ਜੀ ਮੈਂ ਪਾਸ ਨਹੀਂ ਹੋਇਆ। ਨਾ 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 ਨਾ, ਵਿਚਾਰਾ ਨਹੀਂ ਬਣਾਉਣਾ ਆਪਣੇ ਆਪ ਨੂੰ, ਮਿਹਨਤ ਕਰੋ, ਗੱਲ ਖਤਮ। ਏਮ ਫॉर the best, ਪਹਿਲਾਂ ਸੋਚੋ ਫਿਰ ਬਾਅਦ ਚ ਕਰਾਂਗੇ, ਪਹਿਲਾਂ ਸੋਚ ਤੇ ਲਓ। ਸੈਕਿੰਡ ਥਿੰਗ ਜਿਹੜੀ ਸਾਰੇ ਟੌਪਰ ਰਿਕਮੈਂਡ ਕਰਦੇ ਨੇ, ਬਈ ਐਵੇਂ ਤਿਆਰੀ ਕਰਨ ਨਾ ਬਹਿ ਜਾਓ, ਪਹਿਲਾਂ ਐਗਜ਼ਾਮ ਪੈਟਰਨ ਨੂੰ ਸਮਝੋ, that what is the exam pattern. ਕਿ ਪੋਲਿਟੀ ਆਪਾਂ ਇੱਕ ਲਾਅ ਦੀ ਬਹੁਤ ਵੱਡੀ ਕਿਤਾਬ ਆਂਦੀ ਹੈ MP Jain ਕੀ, ਉਧਰੋਂ ਕਰਨੀ ਹੈ।
ਕਿ ਜੁਡੀਸ਼ਰੀ ਲੈਵਲ, ਕਿਹੜੇ ਲੈਵਲ ਦੀ ਪੋਲਿਟੀ ਕਰਨੀ ਹੈ। ਜੇ ਆਪਾਂ ਸਾਇੰਸ ਕਰਨੀ ਹੈ, ਕਿ ਆਪਾਂ UPSC ਵਾਲੀ ਸਾਇੰਸ ਕਰਨੀ ਹੈ? ਬੜੇ ਲੋਕੀ ਕਹੀ ਜਾ ਰਹੇ ਕਿ UPSC ਦੀ ਸਾਇੰਸ ਆਂਦੀ ਹੈ, ਉੱਥੇ ਵੀ ਸਾਇੰਸ ਆਂਦੀ ਹੈ। ਯਾਰ, ਉੱਥੇ ਜਨਰਲ ਸਾਇੰਸ ਨਹੀਂ ਆਂਦੀ। ਉੱਥੇ ਮੋਸਟਲੀ ਜਿਹੜੇ ਕੁਐਸਚਨਸ ਆਉਂਦੇ ਨੇ ਸਾਇੰਸ ਐਂਡ ਟੈਕ, ਜੋ ਕਿ ਕਿਹਦਾ ਪਾਰਟ ਹੈ? ਕਰੰਟ ਅਫੇਅਰ ਦੇ ਪਾਰਟ ਦੇ ਆਉਂਦੇ ਨੇ, ਪਰ ਫਿਜ਼ਿਕਸ, ਕੈਮਿਸਟਰੀ, ਬਾਇਓ ਆਂਦੀ ਹੈ ਆਪਣੇ Punjab PCS exam 'ਚ। ਪਹਿਲਾਂ ਉਹਨੂੰ ਤੇ ਸਮਝ ਲਓ। ਇੱਕ ਅਲੱਗ ਤੋਂ ਜੇ ਵੀਡੀਓ ਚਾਹੁੰਦੇ ਹੋ, ਮੈਂ ਉਹ ਬਣਾ ਦੂੰਗਾ, ਪਰ ਫਿਲਹਾਲ ਇੱਕ ਸ਼ਾਰਟ ਫਾਰਮ 'ਚ ਦੱਸ ਰਿਹਾ ਕਿ ਅੰਡਰਸਟੈਂਡ ਦਾ ਐਗਜ਼ਾਮ ਪੈਟਰਨ। ਜਦੋਂ ਐਗਜ਼ਾਮ ਪੈਟਰਨ ਸਮਝ ਆ ਗਿਆ, ਸਿਲੇਬਸ ਸਮਝ ਆ ਗਿਆ, ਠੀਕ ਹੈ, ਇਹਦੇ ਵਿੱਚ ਮੈਂ ਪਲੱਸ ਸਿਲੇਬਸ ਵੀ ਲਿਖ ਦਿੰਨਾ ਹੈ। ਸਿਲੇਬਸ ਸਮਝ ਆ ਗਿਆ, ਫਿਰ ਉਸ ਸਿਲੇਬਸ ਦੇ ਅਕੋਰਡਿੰਗ, ਉਸ ਐਗਜ਼ਾਮ ਪੈਟਰਨ ਦੇ ਅਕੋਰਡਿੰਗ ਕੀ ਕਰੋ? ਇੱਕ ਟਾਈਮ ਬਾਉਂਡ ਸਟੱਡੀ ਪਲਾਨ ਬਣਾਓ ਜੀ। You shall make a time bound study plan. ਦੱਸਾਂ ਕਿੱਦਾਂ? ਜਿਹੜੇ ਟੌਪ 5 ਰੈਂਕਰਸ ਆਏ ਸੀਗੇ, ਆਪਾਂ ਇਕੱਠੇ ਤਿਆਰੀ ਕਰਦੇ ਸੀ, ਆਪਾਂ ਪਤਾ ਕਿਸ ਤਰ੍ਹਾਂ ਦਾ ਬਣਾਇਆ ਸੀ? ਲਓ ਦੇਖੋ, ਲਓ ਦੇਖੋ, ਆਪਾਂ ਇੱਕ ਟੇਬਲ ਡਰਾ ਕਰ ਲਿਆ। ਇਹਦੇ ਵਿੱਚ ਲਿਖਤਾ ਪੋਲਿਟੀ, ਜੀਓਗ੍ਰਾਫੀ, ਇਕਨੋਮੀ, ਇਹਦੇ ਵਿੱਚ ਲਿਖ ਦਿੱਤਾ ਰਾਉਂਡ। ਜਦੋਂ ਇੱਕ ਵਾਰ ਪੋਲਿਟੀ, ਪੂਰੀ ਪੋਲਿਟੀ ਪੜ੍ਹ ਲਈ, ਇੱਥੇ ਪਾ ਦਿੱਤਾ ਟਿਕ। ਲੋ ਜੀ, ਇੱਕ ਵਾਰ ਪੋਲਿਟੀ ਹੋ ਗਈ। ਇੱਥੇ ਪਾ ਦਿੱਤਾ ਐਨਵਾਇਰਮੈਂਟ, ਲੋ ਜੀ ਟਿਕ। ਤੇ ਸਾਡਾ ਨਾ ਬਈ ਏਮ ਸੀਗਾ ਕਿ ਇਹ ਆਪਾਂ ਨਾ ਲੈ ਕੇ ਜਾਈਏ 10 ਤੱਕ, ਕਿ ਜਦੋਂ 10 ਤੱਕ ਨਹੀਂ ਹੁੰਦੀ ਨਾ ਸਾਡੀ ਰਿਵੀਜ਼ਨ, ਅਸੀਂ ਮੰਨਦੇ ਨਹੀਂ ਸੀ ਕਿ ਅਸੀਂ ਐਗਜ਼ਾਮ 'ਚ ਬੈਠ ਸਕਦੇ ਹਾਂ। ਇਹ ਕਰਨਾ ਪੈਣਾ, ਜੇ ਫਸਟ ਅਟੈਂਪਟ 'ਚ ਕਰਨਾ ਹੈ ਨਾ, ਕਲੀਅਰ ਕਰਨਾ ਪੈਣਾ। ਹੁਣ ਤੁਸੀਂ ਕਹੋਗੇ ਕਿ ਸਰ, ਕਿਸੇ ਨੇ ਕੀਤਾ, ਤੁਹਾਡੇ ਕੋਲ ਐਗਜ਼ਾਮਪਲ ਹੈ? ਬਿਲਕੁਲ ਐਗਜ਼ਾਮਪਲ ਹੈ। ਕਮੈਂਟਾਂ 'ਚ ਨਾ ਮੱਥਾ ਨਾ ਮਾਰਿਓ ਕਿ ਬਈ ਕੋਈ ਐਗਜ਼ਾਮਪਲ ਦੱਸੀ ਨਹੀਂ, ਐਂ ਸ਼ੁਰੂ ਹੋ ਗਏ। ਰੂਪਦੀਪ ਕੌਰ DSP first attempt, Harsimran ਭਾਜੀ DSP ਲੱਗੇ ਨੇ ਫਸਟ ਅਟੈਂਪਟ। ਨਹੀਂ ਯਕੀਨ ਹੁੰਦਾ, ਉਹਨਾਂ ਨੂੰ ਹੀ ਪੁੱਛ ਲਿਓ, ਮੈਨੂੰ ਤਾਂ ਤੁਸੀਂ ਕੀ ਪੁੱਛਣਾ। ਉਸ ਤੋਂ ਬਾਅਦ ਆ ਜੀ, ਟਾਈਮ ਬਾਉਂਡ ਸਟੱਡੀ ਪਲਾਨ ਹੋਣਾ ਜ਼ਰੂਰੀ ਹੈ। ਟਾਰਗੇਟ ਫਿਕਸ ਕਰੋ। ਲੋ ਜੀ, ਇਹ ਕਰ ਲਈ, ਇਹ ਕਦੋਂ ਹੋਏਗੀ, ਇੱਥੇ ਡੇਟ ਪਾਓ। ਜੇ ਇਹਦੇ ਬਾਰੇ ਡਿਟੇਲ ਵੀਡੀਓ ਚਾਹੀਦੀ ਹੈ, ਅਲੱਗ ਦੱਸ ਦੂੰਗਾ, ਕਮੈਂਟ ਕਰ ਦਿਓ ਕਿ ਸਰ, ਸਟੱਡੀ ਪਲਾਨ ਦੀ ਵੀ ਵੀਡੀਓ ਬਣਾ ਦਿਓ, ਠੀਕ ਹੈ? ਪਰ ਇੱਕ ਟਾਈਮ ਬਾਉਂਡ ਸਟੱਡੀ ਪਲਾਨ ਹੋਣਾ ਚਾਹੀਦਾ। ਉਸ ਤੋਂ ਬਾਅਦ ਪ੍ਰੈਕਟਿਸ ਮੋਰ। ਕੀ ਮਤਲਬ ਹੈ ਇਹਦਾ? ਪ੍ਰੈਕਟਿਸ ਮੋਰ ਯਾਨੀ ਕਿ ਜੇ ਬਈ MCQ solve ਕਰੋ ਸਭ ਤੋਂ ਜ਼ਿਆਦਾ ਜੇ ਤੁਸੀਂ ਪ੍ਰੀ ਕੱਢਣਾ ਹੈ, ਆਨਸਰ ਰਾਈਟਿੰਗ ਪ੍ਰੈਕਟਿਸ ਕਰੋ ਜੇ ਤੁਸੀਂ ਮੇਨਸ ਕੱਢਣਾ ਹੈ। This is applied knowledge. Knowledge ਨਾ ਦੋ ਤਰ੍ਹਾਂ ਦੀ ਹੁੰਦੀ ਹੈ, theoretical knowledge and applied knowledge. ਜਿਹੜੀ ਥਿਓਰੈਟੀਕਲ ਨੌਲੇਜ ਹੈ, ਥਿਓਰੈਟੀਕਲ ਨੌਲੇਜ ਕਹੇਗੀ ਕਿ ਯਾਰ, ਗਿਆਨ ਮੈਂ ਇਕੱਠਾ ਕਰ ਲਿਆ, ਮੈਂ ਸਮੇਟ ਲਿਆ ਆਪਣੇ ਕੋਲ, ਪਰ ਕੀ ਉਹ ਗਿਆਨ ਦੀ ਕੋਈ ਐਪਲੀਕੇਸ਼ਨ ਹੈ? ਕੀ ਉਹ ਗਿਆਨ ਮੇਰੇ ਅੰਦਰ ਰਮ ਚੁੱਕਿਆ ਹੈ? ਮੈਨੂੰ ਕਿਸ ਤਰ੍ਹਾਂ ਪਤਾ ਲੱਗੇਗਾ? ਜਦੋਂ ਮੈਂ ਇੱਕ ਟਾਈਮ, ਸੌਰੀ, ਜਦੋਂ ਮੈਂ ਪ੍ਰੈਕਟਿਸ ਕਰਾਂਗਾ। ਤੁਸੀਂ ਸੋਚ ਲਿਆ ਵੀ ਆਰਟੀਕਲ 13 ਦੀ ਗੱਲ ਹੋ ਰਹੀ ਹੈ ਜੀ, ਆਰਟੀਕਲ 13 ਦੇ ਵਿੱਚ ਨਾ ਲਾਅ ਹੁੰਦਾ, ਪਰ ਜੇ ਤੁਹਾਨੂੰ ਸਵਾਲ ਆ ਗਿਆ is custom and law, doctrine of severability ਕਿੱਥੇ ਯੂਜ਼ ਹੁੰਦੀ ਹੈ, What is that? ਤੁਸੀਂ ਉੱਥੇ ਠੁੱਸ ਹੋ ਜਾਓਗੇ ਕਿਉਂਕਿ ਤੁਸੀਂ ਪ੍ਰੈਕਟਿਸ ਨਹੀਂ ਕੀਤੀ। That is the most important thing which is required to clear PCS in first attempt. ਅੱਗੇ ਆ ਜਾਓ। The last but not the least thing is fitness. ਕਿਹੜੀ ਫਿਟਨੈਸ ਜੀ? Both mental plus physical. ਮੈਂ ਆਪਣੇ ਜਿਹੜੇ ਸਾਡੇ ਬੈਚ ਦੇ ਬੱਚੇ ਨੇ, ਪੇਡ ਕਲਾਸ ਦੇ ਬੱਚੇ ਨੇ, ਉਹਨਾਂ ਨੂੰ ਬਾਰ-ਬਾਰ ਸਮਝਾਉਣਾ ਰਹਿੰਦਾ ਹੈ ਕਿ ਬਾਈ ਮੇਰਾ ਆਪ ਦਾ ਜਿਹੜਾ ਫਿਜ਼ੀਕਲ ਨਹੀਂ ਹੋਇਆ ਸੀ ਐਂਡ ਮੈਂ ਅੱਜ ਤੱਕ ਉਸ ਗੱਲ ਨੂੰ ਰਿਗਰੈਟ ਕਰਦਾ ਕਿ ਤੁਸੀਂ ਦੇਖ ਹੀ ਰਹੇ ਹੋ, ਜੇ ਮੈਂ ਥੋੜਾ ਹੋਰ ਪਤਲਾ ਹੁੰਦਾ, ਥੋੜਾ ਹੋਰ ਫਿੱਟ ਹੁੰਦਾ ਤੇ ਸ਼ਾਇਦ ਮੈਂ ਅੱਜ ਡੀਐਸਪੀ ਹੁੰਦਾ, ਮੈਂ ਉਹ ਫਿਜ਼ੀਕਲ ਕੱਢ ਲੈਣਾ ਸੀ। ਪਰ ਤੁਸੀਂ ਇਹ ਮੌਕਾ ਨਾ ਗਵਾਇਓ। ਤੁਹਾਨੂੰ ਮੈਂ ਹੁਣ ਤੋਂ ਹੀ ਕਹਿ ਰਿਹਾ, ਦੌੜਨਾ ਭੱਜਣਾ ਕਰ ਦੋ ਸ਼ੁਰੂ। 1600 ਮੀਟਰ ਤੁਸੀਂ ਕਰਨਾ ਹੈ 7.5 ਮਿੰਟ ਦੇ ਵਿੱਚ ਜੇ ਤੁਸੀਂ ਡੀਐਸਪੀ ਲੱਗਣਾ। ਇਹ ਤੇ ਹੋ ਗਈ ਫਿਜ਼ੀਕਲ ਫਿਟਨੈਸ ਦੀ ਗੱਲ। ਤਿਆਰੀ ਕਰ ਲਓ ਕਿਉਂਕਿ ਡੀਐਸਪੀ ਦਾ ਰੈਂਕ ਬਹੁਤ ਪਿੱਛੇ ਜਾਂਦਾ ਹੈ। 2021 ਦੀ ਕਾਉਂਸਲਿੰਗ 'ਚ ਜਦੋਂ ਮੈਂ ਬੈਠਿਆ ਤੇ ਮੈਂ ਦੇਖਿਆ ਕਿ ਕਾਫੀ ਜਿਹੜੇ ਅੱਗੇ ਦੇ ਬੰਦੇ ਆ, ਮੇਰੇ ਤੋਂ ਅੱਗੇ ਰੈਂਕ ਵਾਲੇ ਸੀਗੇ, ਉਹਨਾਂ ਦਾ ਫਿਜ਼ੀਕਲ ਨਹੀਂ clear. So that will be a very big opportunity for you ਕਿ ਉਹਦਾ ਰੈਂਕ ਬਹੁਤ ਪਿੱਛੇ ਜਾਣਾ ਹੈ ਤੇ ਜੇ ਤੁਹਾਡਾ ਫਿਜ਼ੀਕਲ ਕਲੀਅਰ ਹੈ, ਖੁਦਾ ਨਾ ਖਾਸਤਾ ਤੁਹਾਡਾ ਰੈਂਕ ਪਿੱਛੇ ਆ ਗਿਆ ਨਾ, ਡੀਐਸਪੀ ਤੇ ਬਣੋਗੇ ਹੀ ਬਣੋਗੇ। ਠੀਕ ਹੈ? ਇਹ ਨਿੱਟੀ ਗ੍ਰਿਟੀਜ਼ ਨਾ ਉਹੀ ਬੰਦਾ ਦੱਸ ਸਕਦਾ ਜਿਹੜਾ ਆਪ ਜਿੰਨੇ ਪ੍ਰੋਸੈਸ ਦੇਖਿਆ ਹੈ। ਠੀਕ ਹੈ? ਆ ਜਾਓ ਅੱਗੇ। ਫਿਟਨੈਸ ਹੋ ਗਿਆ। ਇਹ ਪੰਜ ਚੀਜ਼ਾਂ ਕਰ ਲਓ। ਮੈਂ ਨਹੀਂ ਕਹਿ ਰਿਹਾ ਬਈ, ਸਾਰੇ ਟੌਪਰ ਕਹਿ ਰਹੇ ਨੇ ਕਿ ਜੇ ਤੁਸੀਂ ਇਹ ਪੰਜ ਚੀਜ਼ਾਂ ਕਰ ਲੋਗੇ ਨਾ, ਤੁਹਾਡਾ PCS ਦਾ ਐਗਜ਼ਾਮ ਫਸਟ ਅਟੈਂਪਟ ਵਿੱਚ ਕਲੀਅਰ ਹੋ ਸਕਦਾ। ਅੱਗੇ ਦੇਖੀਏ ਕਿ ਕੁਝ ਕਰਨਾ ਹੀ ਹੈ ਜਾਂ ਫਿਰ ਕੁਝ ਇਦਾਂ ਦੀਆਂ ਚੀਜ਼ਾਂ ਵੀ ਹੈ ਜਿਹਨੂੰ ਅਵੋਇਡ ਕਰਨਾ ਹੈ। ਡੋਂਟਸ ਵੀ ਨੇ ਕੁਝ, ਬਿਲਕੁਲ ਨੇ। ਇਹ ਵੀ ਉਹਨਾਂ ਤੋਂ ਗੱਲ ਕਰਕੇ ਹੀ ਮੈਂ ਕੱਢੇ ਹੈ ਜੀ, ਸਾਰਾ ਜਿਹੜਾ ਜਿਸਟ ਕੱਢਿਆ ਹੈ ਉਹਨਾਂ ਤੋਂ ਗੱਲ ਕਰਕੇ ਹੀ ਕੱਢਿਆ। ਲਓ ਜੀ, ਇਹ ਗੱਲ ਨਾ ਤੁਸੀਂ ਕਹੋਗੇ ਯਾਰ ਇਹ ਤੇ ਆਪ ਕੋਚਿੰਗ ਦੀ ਚੈਨਲ ਤੇ ਵੀਡੀਓ ਪਾ ਰਿਹਾ ਤੇ ਆਪ ਕਹੀ ਜਾ ਰਿਹਾ ਕਿ ਕੋਚਿੰਗ ਤੇ ਰਿਲਾਈ ਨਾ ਕਰੋ। ਕਹੂੰਗਾ ਮੈਂ ਵੀ ਐਸਪੀਰੈਂਟ ਰਿਹਾ ਯਾਰ, ਮੈਨੂੰ ਵੀ ਪਤਾ ਹੈ ਕਿ ਬਈ ਜੇ ਮੈਂ ਕੋਚਿੰਗਸ ਉੱਤੇ ਓਵਰ ਰਿਲਾਇੰਸ ਕਰ ਲਈ ਤੇ ਉਹ ਮੇਰੇ ਲਈ ਹੀ ਹਾਨੀਕਾਰਕ ਹੈ। ਕਿੱਦਾਂ? ਮੈਨੂੰ ਲੱਗਦਾ ਹੈ ਕਿ ਕੋਈ ਇੱਕ ਬੰਦਾ ਆਵੇ ਤੇ ਮੈਨੂੰ ਸਾਰੇ ਨੋਟਸ ਦੇ ਕੇ ਚੱਲ ਜੇ, ਮੇਰਾ ਨਾ ਸਪੂਨ ਫੀਡਿੰਗ ਮੈਨੂੰ ਕਰਾ ਦੇ ਤੇ ਮੈਂ ਸਾਰਾ ਕੁਝ ਕਰ ਲਾਂ। ਇਦਾਂ ਨਹੀਂ ਹੁੰਦਾ ਕਦੀ। ਆਪ ਦੇ ਐਫਰਟ ਮਾਰਨੇ ਪੈਣੇ ਆ। ਕੋਈ ਵੀ ਕੋਚਿੰਗ ਤੁਹਾਨੂੰ ਸਿਲੈਕਸ਼ਨ ਦੀ ਗਾਰੰਟੀ ਨਹੀਂ ਦਿੰਦੀ। ਕੋਈ ਵੀ ਕੋਚਿੰਗ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਸਾਡਾ ਬੈਚ ਲਓ ਤੇ ਪੱਕੇ ਡੀਐਸਪੀ ਲੱਗ ਜਾਓ। ਨਾ, ਜਿਹੜੇ ਥੋੜੇ ਕੋਚਿੰਗ ਵਾਲੇ ਕਹਿੰਦੇ ਸੀ ਨਾ ਕਿ ਐਫੀਡੇਵਿਟ ਦਾ ਸਾਈਨ ਕਰਕੇ ਦੇਵਾਂਗੇ, ਕੰਪੀਟੀਸ਼ਨ ਕਮਿਸ਼ਨ ਆਫ ਇੰਡੀਆ ਨੇ ਉਹਨਾਂ ਤੇ ਰੋਕ ਲਾਤੀ ਹੈ ਨੋਟਿਸ ਭੇਜ ਕੇ ਕਿ ਤੁਸੀਂ ਨਹੀਂ ਇਹ ਕੰਮ ਕਰ ਸਕਦੇ, ਪਖੰਡ ਹੈ।
ਸੋ ਬਈ, ਓਵਰ ਰਿਲਾਇੰਸ ਆਫ ਕੋਚਿੰਗ ਨਹੀਂ ਹੋਣੀ ਚਾਹੀਦੀ। ਕੋਚਿੰਗ ਸਿਰਫ ਗਾਈਡ ਕਰ ਸਕਦੀ ਹੈ, coaching can only guide you. ਹੁਣ ਤੁਸੀਂ ਮੇਰੇ ਨਾਲ ਜੁੜੋਗੇ, I can only guide you ਕਿ ਯਾਰ ਇਹ ਚੀਜ਼ ਅਪਣਾ ਲਓ। ਯਾਰ ਅਪਣਾਣੀ ਤੇ ਤੁਸੀਂ ਹੈ ਨਾ। ਅਸੀਂ ਤੁਹਾਨੂੰ ਰਿਸੋਰਸਸ ਦੇ ਸਕਦੇ ਹਾਂ, ਜਦੋਂ ਸਾਡੀ ਟੈਸਟ ਸੀਰੀਜ਼ ਹੈ ਕਿ ਲੋ ਜੀ, ਤੁਹਾਨੂੰ ਪ੍ਰੈਕਟਿਸ ਕਰਨ 'ਚ ਪ੍ਰੋਬਲਮ ਆ ਰਹੀ ਹੈ, ਆ ਲੋ ਟੈਸਟ ਸੀਰੀਜ਼। ਕਨਸੈਪਟ ਨਹੀਂ ਸਮਝ ਆ ਰਿਹਾ, ਸਿਲੇਬਸ ਪੈਟਰਨ ਨਹੀਂ ਸਮਝ ਆ ਰਿਹਾ, ਲੋ ਸਾਡੀ ਵੀਡੀਓਜ਼, ਲੋ ਸਾਡਾ ਬੈਚ। ਪਰ ਕਰਨਾ ਤੇ ਤੁਸੀਂ ਹੈ ਨਾ। ਸੋ ਓਵਰ ਰਿਲਾਇੰਸ ਔਨ ਕੋਚਿੰਗ ਨਹੀਂ ਕਰਨੀ ਜੀ, ਓਵਰ ਰਿਲਾਇੰਸ ਔਨ ਕੋਚਿੰਗ ਨਹੀਂ ਕਰਨੀ। ਉਸ ਤੋਂ ਬਾਅਦ ਲਾਸਟ ਮਿੰਟ ਕ੍ਰੈਮਿੰਗ। ਆਪਾਂ ਪਤਾ ਕੀ ਕਰਦੇ ਆ? ਪਹਿਲਾ ਕਨਸੈਪਟ ਸਮਝਦੇ ਨਹੀਂ। ਮੈਂ ਨਾ ਬਹੁਤ ਵੀਡੀਓਜ਼ ਬਣਾਈਆਂ, ਮੈਂ ਬਹੁਤ ਜ਼ਿਆਦਾ ਬੱਚਿਆਂ ਨੂੰ ਕਹਿੰਦਾ ਰਿਹਾ, notification ਦੀ ਵੇਟ ਨਾ ਕਰੋ, notification ਦੀ ਵੇਟ ਨਾ ਕਰੋ। ਤੇ ਮੈਨੂੰ ਕਮੈਂਟਾਂ ਜਾ ਕੇ ਪਤਾ ਕੀ ਲਿਖਦੇ ਰਹਿੰਦੇ ਸੀ? notification ਤੇ ਆਈ ਨਹੀਂ, ਪੜ੍ਹਾਈ ਜਾਂਦਾ। ਹੁਣ ਆ ਗਈ, ਕੀ ਕਰ ਲਿਆ ਤੂੰ? ਹੁਣ notification ਆ ਗਈ, ਤੁਸੀਂ ਕੀ ਕਰ ਲਿਆ? ਪਤਾ ਸੀ ਯਾਰ ਆਣੀ ਹੈ, ਐਕਸਪੈਕਟਡ ਸੀਗੀ। ਬਟ ਹੁਣ ਤੁਸੀਂ ਕੀ ਕਰੋਗੇ? ਲਾਸਟ ਮਿੰਟ ਕ੍ਰੈਮਿੰਗ ਕਰੋਗੇ। ਜੇ ਤੁਸੀਂ ਪਹਿਲਾਂ ਕਨਸੈਪਟ ਕਲੀਅਰ ਕੀਤੇ ਹੁੰਦੇ ਜਾਂ ਤੁਸੀਂ ਹੁਣ ਵੀ ਥੋੜਾ ਜਿਹਾ ਕਨਸੈਪਟ ਤੇ ਫੋਕਸ ਕਰੋਗੇ ਨਾ, ਇਹ ਲਾਸਟ ਮਿੰਟ ਕ੍ਰੈਮਿੰਗ ਤੁਹਾਨੂੰ ਨਹੀਂ ਕਰਨੀ ਪਏਗੀ, because this is the most dangerous thing that you can do in PCS paper. ਬਾਕੀ ਵਨ ਡੇ ਐਗਜ਼ਾਮ ਵਾਸਤੇ ਚੱਲ ਜਾਂਦੀ ਹੋਣੀ ਹੈ, ਆਪਣੀ ਨਹੀਂ ਇੱਥੇ ਚੱਲਦੀ। ਉਸ ਤੋਂ ਬਾਅਦ ਆ ਜਾਓ, ignoring CSAT is a big no. ਮੰਨ ਲਿਆ ਕਿ ਬਾਈ CSAT ਜਿਹੜਾ ਹੈ 40% ਕੁਆਲੀਫਾਈਂਗ ਹੋ ਗਿਆ, ਪਰ ਕੀ ਤੁਹਾਨੂੰ ਦਾਅਵੇ ਨਾਲ ਕੋਈ ਕੋਚਿੰਗ ਵਾਲਾ ਕੋਈ ਬੰਦਾ ਜਾਂ ਤੁਹਾਡਾ ਆਪ, ਤੁਸੀਂ ਆਪਣੇ ਆਪ ਨੂੰ ਕਹਿ ਸਕਦੇ ਹੋ ਕਿ ਮੈਂ ਦਾਅਵਾ ਕਰਦਾ ਹਾਂ ਕਿ ਜਿਹੜਾ CSAT ਹੈ ਉਹ ਬਹੁਤ ਈਜ਼ੀ ਆਏਗਾ? ਨਹੀਂ, ਤੁਸੀਂ ਇਹ ਦਾਅਵਾ ਨਹੀਂ ਕਰ ਸਕਦੇ, ਕੋਈ ਵੀ ਇਹ ਦਾਅਵਾ ਨਹੀਂ ਕਰ ਸਕਦਾ। ਸੋ ਕਿਉਂਕਿ ਤੁਸੀਂ ਇਹ ਦਾਅਵਾ ਨਹੀਂ ਕਰ ਸਕਦੇ, ਇਸ ਕਰਕੇ ਇਹਦੀ ਤਿਆਰੀ ਵੀ ਓਨੀ ਹੀ, ਮੈਂ ਨਹੀਂ ਕਹਿ ਰਿਹਾ ਕਿ ਵੀ GS ਜਿੰਨੀ ਰੱਖੋ, ਪਰ ਬਿਲਕੁਲ ਨਾ ਇਗਨੋਰ ਕਰੋ ਇਹਨੂੰ। 40% ਮਾਰਕਸ ਲਓਗੇ, CSAT ਦੇ ਪੇਪਰ ਵਿੱਚ ਕੁਆਲੀਫਾਈ ਕਰੋਗੇ, ਤਾਂ ਹੀ GS ਦਾ ਪੇਪਰ ਚੈੱਕ ਹੋਏਗਾ, ਸੇਮ ਲਾਈਕ UPSC। ਉਸ ਤੋਂ ਬਾਅਦ ਆ ਜਾਓ, ਫੋਰਥ is skipping revision. ਇਹ ਸਭ ਤੋਂ ਵੱਡਾ ਡੋਂਟ ਹੈ। ਇੱਕ ਵਾਰ ਕਰ ਲਿਆ, ਉਸ ਤੋਂ ਇੱਕ ਵਾਰ ਕਰ ਲਿਆ, ਉਸ ਤੋਂ ਬਾਅਦ ਰਿਵੀਜ਼ਨ ਕਰਨੀ ਪੈਣੀ ਹੈ, ਕਰਨੀ ਪੈਣੀ ਹੈ, ਕਰਨੀ ਪੈਣੀ ਹੈ। ਮੈਂ ਤੁਹਾਨੂੰ ਟੇਬਲ ਦੱਸਿਆ ਸੀ ਨਾ, ਉਹਦੇ ਅਕੋਰਡਿੰਗ ਰਿਵੀਜ਼ਨ ਕਰੋ। ਐਂਡ ਉਸ ਤੋਂ ਬਾਅਦ ਬਈ ਚੇਅਰਮੈਨ ਸਾਹਿਬ ਨੇ ਆਪ ਕਹਿ ਦਿੱਤਾ ਕਿ ਪੰਜਾਬ ਜੀਕੇ ਤੋਂ ਕਿੰਨੇ ਕੁਐਸਚਨਸ ਆਉਣੇ ਨੇ, ਤੇ ਹੁਣ ਵੀ ਜੇ ਆਪਾਂ ਉਹਨਾਂ 'ਚ ਅਣਗਹਿਲੀ ਕਰਤੀ ਤੇ ਸਾਡੇ ਤੋਂ ਵੱਡਾ ਮੂਰਖ ਬੰਦਾ ਕੋਈ ਨਹੀਂ ਹੈ ਜੀ, ਸਭ ਤੋਂ ਮੂਰਖ ਬੰਦਾ ਕੋਈ ਨਹੀਂ ਹੈ। ਕਹਿ ਦਿੱਤਾ ਉਹਨਾਂ ਨੇ, ਤਿੰਨ ਚਾਰ ਵਾਰ ਨੋਟਿਸ ਵਿੱਚ ਕਹਿ ਦਿੱਤਾ ਕਿ ਆਊਗੀ, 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 ਫਿਰ ਵੀ ਤੁਸੀਂ ਅਣਗਹਿਲੀ ਕਰਦੇ ਹੋ ਤੇ ਵੀ are very sorry, ਕੁਝ ਨਹੀਂ ਹੋ ਸਕਦਾ। ਫਸਟ ਅਟੈਂਪਟ ਗਿਆ, ਫਿਰ ਤੇ ਫੋਰਥ ਅਟੈਂਪਟ ਵਿੱਚ ਵੀ ਨਹੀਂ ਹੋਣਾ। ਅਗੇਨ ਹੁਣ ਤੁਸੀਂ ਕਹੋਗੇ ਕਿ ਸਰ ਤੁਸੀਂ ਕੀ ਹੈਲਪ ਕਰ ਸਕਦੇ ਹੋ? ਵੀ ਰੋਜ਼ ਮੇਰੀ 11 ਵਜੇ ਕਲਾਸ ਹੁੰਦੀ ਹੈ ਪੋਲੀਟੀਕਲ ਥਿਊਰੀ ਦੀ, ਪੋਲਿਟੀ ਦੀ। ਮੈਂ ਆਪ ਪੋਲਿਟੀ ਪੜ੍ਹਾਉਣਾ ਹੈ ਜੀ, ਮੈਂ ਵਕੀਲ ਵੀ ਹੈਗਾ, ਐਮਏ ਇਨ ਪੋਲੀਟੀਕਲ ਸਾਇੰਸ ਵੀ ਕੀਤੀ ਹੋਈ ਹੈ, ਮੈਂ ਪੋਲਿਟੀ ਪੜ੍ਹਾਉਣਾ, ਜਿੰਨਾ ਮੇਰਾ ਐਕਸਪੀਰੀਅੰਸ ਹੈ, you can take it from here. ਇਹ ਫ੍ਰੀ ਹੁੰਦੀ ਹੈ। ਉਸ ਤੋਂ ਇਲਾਵਾ ਤੁਹਾਨੂੰ ਲੱਗਦਾ ਮੇਰੇ ਨਾਲ ਗੱਲ ਕਰਨੀ ਹੈ, ਇੱਥੇ ਫੋਨ ਕਰ ਸਕਦੇ ਹੋ। ਜੋ ਵੀ ਗਾਈਡੈਂਸ ਹੋਏਗੀ ਬਣ ਪਏਗੀ। ਤੁਸੀਂ ਕਹੋ ਇਹਨਾਂ ਨੂੰ ਕਿ ਜਤਨ ਸਰ ਨਾਲ ਗੱਲ ਕਰਨੀ ਹੈ, ਜੋ ਵੀ ਸਾਡਾ ਤੁਸੀਂ ਕਹੋਗੇ ਟੈਸਟ ਸੀਰੀਜ਼ ਕੁਝ ਵੀ ਲੈਣੀ ਹੈ, ਇਸ ਫੋਨ ਤੇ ਕਾਲ ਕਰ ਲਓ ਜੀ, ਤੁਹਾਨੂੰ ਗਾਈਡੈਂਸ ਪੂਰੀ ਮਿਲੇਗੀ।
ਐਂਡ ਲਾਸਟਲੀ, ਮੈਂ ਜਦੋਂ ਜਸ਼ਨ ਭਾਜੀ ਨਾਲ ਆਪਣਾ, ਜਸ਼ਨ ਡੀਐਸਪੀ ਸਾਹਿਬ ਨਾਲ ਆਪਣਾ ਪੋਡਕਾਸਟ ਕੀਤਾ ਤੇ ਉਹਨਾਂ ਨੇ ਨਾ ਇਹ ਗੱਲ ਕਹੀ ਜਿਹੜੀ ਮੇਰੇ ਦਿਲ ਨੂੰ ਨਾ ਘਰ ਕਰ ਗਈ। ਕਹਿੰਦੇ, "The best time to start the preparation was yesterday, but the second best time is today." ਕੱਲ ਨਿਕਲ ਗਿਆ, ਉਹ ਬੈਸਟ ਟਾਈਮ ਸੀਗਾ, ਪਰ ਸੈਕਿੰਡ ਬੈਸਟ ਟਾਈਮ ਅੱਜ ਹੈ। ਜੇ ਅੱਜ ਵੀ ਨਹੀਂ ਸ਼ੁਰੂ ਕੀਤੀ ਨਾ, ਫਿਰ ਸ਼ੀਸ਼ੇ 'ਚ ਨਜ਼ਰਾਂ ਨਹੀਂ ਮਿਲਾ ਪਾਓਗੇ ਆਪਣੇ ਨਾ, ਯਾਦ ਰੱਖਿਓ। ਸੋ ਵਧੀਆ ਲੱਗਿਆ ਸੈਸ਼ਨ ਤੇ ਬਈ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਇੰਨਾ ਹੀ ਸੀ ਤੁਹਾਡੇ ਲਈ। ਬਹੁਤ ਬਹੁਤ ਧੰਨਵਾਦ ਮੈਨੂੰ ਸੁਣਨ ਲਈ ਜੀ। ਸਤਿ ਸ਼੍ਰੀ ਅਕਾਲ ਪਿਆਰਿਓ, ਬਾਏ ਬਾਏ।